ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਏ ਹੋਏ ਸੀਗੇ ਮੱਥਾ ਟੇਕਣ ਤੇ ਉਸ ਤੋਂ ਬਾਅਦ ਸਰੋਵਰ ਦੇ ਵਿੱਚ ਥੋੜਾ ਸਮਾਂ ਸੇਵਾ ਵੀ ਕੀਤੀ। ਔਰ ਸੰਗਤ ਜੀ, ਅੱਜ ਸਰੋਵਰ ਦੀ ਸੇਵਾ ਚੱਲ ਰਹੀ ਆ ਔਰ ਦੇਖੋ ਕਿੰਨੀ ਸਰਧਾ ਦੇ ਨਾਲ ਨੌਜਵਾਨ ਭੈਣ ਭਰਾ, ਬਜ਼ੁਰਗ ਸਾਹਿਬਾਨ, ਮਾਤਾਵਾਂ ਸੇਵਾ ਕਰ ਰਹੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਵਰਖਾ ਵੀ ਪੈ ਰਹੀ ਆ, ਲੇਕਿਨ ਤਾਂ ਵੀ ਸੰਗਤ ਦੇਖੋ ਕਿੰਨੀ ਸਰਧਾ ਦੇ ਨਾਲ ਸੇਵਾ ਕਰ ਰਹੀ ਆ। ਸਤਨਾਮ ਸ੍ਰੀ ਵਾਹਿਗੁਰੂ। ਔਰ ਇੱਕ ਬੇਨਤੀ ਹੈ ਜੀ, ਸਾਰੇ ਭੈਣ ਭਰਾਵਾਂ ਨੇ ਇਸ ਵੀਡੀਓ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਕਮੈਂਟ ਜ਼ਰੂਰ ਕਰਨਾ। ਔਰ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੁਹਾਨੂੰ ਦਿਖਾਈ ਦੇ ਰਿਹਾ। ਔਰ ਸੰਗਤ ਦੇਖ ਲਓ ਕਿੰਨੀ ਸਰਧਾ ਦੇ ਨਾਲ ਸੇਵਾ ਕਰ ਰਹੀ ਹੈ। ਦੇਖੋ ਦੋਸਤੋ, ਇਹ ਪੰਜਾਬ ਆ ਔਰ ਜਿੱਥੇ ਕਿ ਬਹੁਤ ਸਾਰੇ ਭੈਣ ਭਰਾ ਕਹਿੰਦੇ ਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਛੇਵਾਂ ਦਰਿਆ ਨਸ਼ਿਆਂ ਦਾ, ਪਰ ਇੱਥੇ ਦੇਖੋ ਛੇਵਾਂ ਦਰਿਆ ਸੇਵਾ ਵੱਲ ਲੱਗੇ ਨੇ। ਸਾਡੇ ਪੰਜਾਬ ਦੇ ਨੌਜਵਾਨ ਸੇਵਾ ਕਰ ਰਹੇ ਨੇ ਔਰ ਗੁਰੂ ਨਾਲ ਜੁੜ ਰਹੇ ਨੇ। ਸੋ ਇੱਕ ਪੰਜਾਬ ਦਾ ਸਾਡੇ ਦਾ ਇਹ ਵੀ ਰੂਪ ਆ ਕਿ ਨੌਜਵਾਨ ਦੇਖੋ ਸੇਵਾ ਵੱਲ ਜੁੜ ਰਹੇ ਨੇ, ਸੇਵਾ ਕਰ ਰਹੇ ਨੇ। ਸੋ ਤੁਹਾਨੂੰ ਇੱਥੇ ਸਾਰੇ ਬਹੁਤ ਸਾਰੇ ਨੌਜਵਾਨ ਹੀ ਨੌਜਵਾਨ ਦਿਖਾਈ ਦੇਣਗੇ। ਔਰ ਮੀਂਹ ਵੀ, ਵਰਖਾ ਵੀ ਕਾਫੀ ਸਪੀਡ ਦੇ ਨਾਲ ਹੋ ਰਹੀ ਹੈ ਇਸ ਟਾਈਮ, ਲੇਕਿਨ ਫਿਰ ਵੀ ਦੇਖੋ ਨੌਜਵਾਨ ਸੇਵਾ ਕਰ ਰਹੇ ਨੇ, ਲਗਾਤਾਰ ਸੇਵਾ ਚੱਲ ਰਹੀ ਆ। ਸੇਵਾ ਬਿਲਕੁਲ ਵੀ ਰੋਕੀ ਨਹੀਂ ਨੌਜਵਾਨਾਂ ਨੇ, ਲਗਾਤਾਰ ਸੇਵਾ ਚੱਲ ਰਹੀ ਆ। ਦੇਖੋ ਕਿੰਨੀ ਸਰਧਾ ਦੇ ਨਾਲ ਸੇਵਾ ਕਰਨ ਲੱਗੇ ਹੋਏ ਨੇ ਨੌਜਵਾਨ।